ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਮੈਂ ਕੁਲਵਿੰਦਰ ਕੌਰ ਚੀਮਾ, ਪਿਛਲੇ 28 ਸਾਲ ਤੋਂ ਸੈਨ ਹੋਜ਼ੇ ਸ਼ਹਿਰ ਦੀ ਵਸਨੀਕ, ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਕਮਲਾਂ ਦੇ ਵਿੱਚ ਹਾਜ਼ਰੀ ਲਵਾਉਂਦੀ ਹੋਈ ਦੁਬਾਰਾ ਤੋਂ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਹੁਣ ਤੱਕ ਤੇ ਫਾਈਨੈਂਸ਼ੀਅਲ ਟਰਾਂਸਪੇਰੈਂਸੀ ਨਹੀਂ ਹੋਈ। ਅਸੀਂ ਮੇਕ ਸ਼ੋਰ ਕਰਾਂਗੇ ਕਿ ਗੁਰਦੁਆਰਾ ਸਾਹਿਬ ਦੇ ਫਾਈਨੈਂਸ਼ੀਅਲ ਰੈਕੋਰਡਸ ਦੀ ਫੁੱਲ ਟਰਾਂਸਪੇਰੈਂਸੀ ਹੋਵੇ, ਹਰ ਸਾਲ ਇੰਡੀਪੈਂਡੈਂਟ ਆਡਿਟਸ ਕਰਵਾ ਕੇ ਜਨਰਲ ਬਾਡੀ ਦੀ ਮੀਟਿੰਗ ਕਰਵਾਈ ਜਾਵੇ, ਉਹਨਾਂ ਦੇ ਸਾਹਮਣੇ ਇਨਫੋਰਮੇਸ਼ਨ ਰੱਖੀ ਜਾਵੇ ਕਿ ਕਿੰਨਾ ਪੈਸਾ ਗੁਰਦੁਆਰੇ ਵਿੱਚ ਆਇਆ ਤੇ ਉਹ ਕਿੱਥੇ ਗਿਆ। ਜੇ ਕਿਸੇ ਨੇ ਵੀ ਸੰਗਤ ਦੇ ਵਿੱਚੋਂ ਕੋਈ ਕੁਐਸਚਨ ਹੋਵੇ, ਉਹਦੀ ਡਿਟੇਲ ਚਾਹੀਦੀ ਹੋਵੇ ਖਰਚੇ ਦੀ, ਉਹ ਪ੍ਰੋਵਾਈਡ ਕੀਤੀ ਜਾਏਗੀ। ਤੇ ਨਾਲ ਹੀ ਨਾਲ ਗੁਰਦੁਆਰਾ ਸਾਹਿਬ ਦੇ ਬਾਈਲਾਜ਼ ਦੀ ਰਿਸਪੈਕਟ ਕਰਦੇ ਹੋਏ ਹਰ 2 ਸਾਲ ਬਾਅਦ ਗੁਰਦੁਆਰਾ ਕਮੇਟੀ ਦੀ ਇਲੈਕਸ਼ਨ ਕਰਵਾਈ ਜਾਏਗੀ। ਜੇਕਰ ਮੌਜੂਦਾ ਪ੍ਰਬੰਧਕ ਕਮੇਟੀ ਸਹਿਯੋਗ ਨਹੀਂ ਦਿੰਦੀ ਤਾਂ ਇਲੈਕਸ਼ਨ ਕਰਵਾਉਣ ਵਾਸਤੇ ਉਹ ਕਮੇਟੀ ਆਟੋਮੈਟਿਕਲੀ ਸਸਪੈਂਡ ਹੋ ਜਾਵੇਗੀ, 2 ਸਾਲ ਦੀ ਟਰਮ ਪੂਰੀ ਹੁੰਦੇ ਹੀ। ਗੁਰਦੁਆਰਾ ਸਾਹਿਬ ਦਾ ਜਿਹੜਾ ਪ੍ਰਬੰਧ ਹੈ, ਉਹ ਹੈੱਡ ਗ੍ਰੰਥੀ ਸਾਹਿਬ ਅਤੇ ਸੰਗਤਾਂ ਦੇ ਵੱਡੇ ਇਕੱਠ ਵਿੱਚ ਚੁਣੇ 10 ਅੰਮ੍ਰਿਤਧਾਰੀ ਸਿੱਖ ਚਲਾਉਣਗੇ ਤੇ ਫਿਰ ਉਹੀ 60 ਦਿਨਾਂ ਦੇ ਵਿੱਚ ਜਨਰਲ ਬਾਡੀ ਦੀ ਮੀਟਿੰਗ ਬੁਲਾ ਕੇ ਚੋਣਾਂ ਦਾ ਪ੍ਰਬੰਧ ਕਰਨਗੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਅੱਗੇ ਪੰਥਕ ਵਿਚਾਰਧਾਰਾ, ਹੁਣ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਇਹ RSS ਦੀ ਵਿਚਾਰਧਾਰਾ ਨਾਲ ਕੰਮ ਕਰਦੀ ਆ ਰਹੀ ਹੈ, ਨਾ ਕਿ ਪੰਥਕ ਵਿਚਾਰਧਾਰਾ ਦੇ ਨਾਲ। ਇਹ ਗੈਰ ਪੰਥਕ ਰਵੱਈਏ ਦੇ ਨਾਲ ਬਾਕੀ ਸਾਰੇ ਕੈਲੀਫੋਰਨੀਆ, ਅਮਰੀਕਾ ਅਤੇ ਕੈਨੇਡਾ ਦੇ ਗੁਰਦੁਆਰਿਆਂ ਦੇ ਅਗੇਂਸਟ ਕੰਮ ਕਰਦੀ ਆ ਰਹੀ ਹੈ। ਸਿੱਖ ਆਜ਼ਾਦੀ ਨਾਲ ਜੁੜੀਆਂ ਆਵਾਜ਼ਾਂ ਨੂੰ ਚੁੱਪ ਕਰਾਉਣ ਤੇ ਕੰਮ ਕਰਦੀ ਹੈ। ਡਾਕਟਰ ਨਾਹਲ, ਜੋ ਕਿ ਫਾਊਂਡਰਸ ਦੇ ਵਿੱਚੋਂ ਇੱਕ ਹਨ, ਉਹਨਾਂ ਨੂੰ ਜਨਰਲ ਬਾਡੀ ਦੀ ਮੀਟਿੰਗ ਵਿੱਚ ਸਮਾਂ ਦੇਣ ਦੇ ਬਾਵਜੂਦ ਧੱਕੇ ਮਾਰੇ ਗਏ, ਉਹਨਾਂ ਦਾ ਮਾਈਕ ਖੋਹਿਆ ਗਿਆ। ਕੋਈ ਸਿਵਲ ਸੈਂਸ ਨਾਂ ਦੀ ਵੀ ਚੀਜ਼ ਹੈ। ਸਾਰੇ ਪੜ੍ਹੇ ਲਿਖੇ ਆ, ਅਮਰੀਕਾ ਚ ਆਉਂਦਿਆਂ ਨੂੰ ਇੰਨੇ ਚਿਰ ਹੋ ਗਏ, ਇੰਨਾ ਵੀ ਕੀ ਡਰ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਸੰਗਤ ਜੀ, it's time for a change. Vote for ਸਾਧ ਸੰਗਤ slate and let's work together. Thank you. Waheguru ji ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।